ਉਹ ਤੁਹਾਨੂੰ ਛੇੜਦਾ ਸੀਗਾ ਜੀ?
ਕੀ ਛੇੜਦਾ ਸੀਗੇ?
ਹਾਂਜੀ।
ਫਿਰ ਤੁਸੀਂ ਇਹਨੂੰ ਕਿਹਾ ਘਰ ਕਿਉਂ ਨਹੀਂ ਕਿਹਾ? ਤੁਸੀਂ ਕਿਹਾ ਵੀ
ਦੱਸਿਆ, ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ। ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗਲਤ ਉਹਨਾਂ ਨੇ ਸਾਡੇ ਤੇ ਹੀ ਇਲਜ਼ਾਮ ਲਗਾਉਣਾ ਲਗਾਉਣਾ।
ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ?
ਲੱਕੜ ਦਾ ਜੋ ਲੱਭਾ ਸੀਗਾ, ਮਾਰ ਦਿੱਤਾ ਸਿਰ।
ਉਹ ਘਰ ਇਹ ਜਿਹੜਾ ਮੁੰਡਾ ਸੀਗਾ, ਇਹ ਕੀ ਇਹ ਕੀ ਲੱਗਦਾ ਤੁਹਾਡਾ?
ਇਹ ਮੇਰੇ ਨਾਲ ਪੜਿਆ ਹੋਇਆ।
ਇਹ ਘਰ ਸੀਗਾ ਤੁਹਾਡੇ ਤੋਂ?
ਹਾਂਜੀ।
ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਇੱਕ ਭੈਣ ਨੇ ਪ੍ਰੇਮੀ ਦੇ ਨਾਲ ਰਲ ਕੇ ਚਚੇਰੇ ਭਰਾ ਦੀ ਜਾਨ ਲੈ ਲਈ। ਲੱਕੜ ਦੇ ਬਾਲੇ ਮਾਰ ਕੇ ਪਹਿਲਾਂ ਜਾਨ ਕੱਢੀ, ਫਿਰ ਬੋਰੀ ਵਿੱਚ ਪਾ ਕੇ ਲਾਸ਼ ਨੂੰ ਇੱਕ ਸੂਏ ਵਿੱਚ ਸੁੱਟ ਦਿੱਤਾ। ਇਹ ਹੈਰਾਨੀਜਨਕ ਖੁਲਾਸੇ ਪੁਲਿਸ ਨੇ ਉਸ ਸਮੇਂ ਕੀਤੇ ਜਦੋਂ ਉਹਨਾਂ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਤੇ ਜਾਂਚ ਤੋਂ ਬਾਅਦ ਪੁਲਿਸ ਨੇ ਇਹ ਵੱਡੇ ਖੁਲਾਸੇ ਕੀਤੇ ਨੇ। ਮਾਮਲਾ ਦੀਨਾਨਗਰ ਦੇ ਪਿੰਡ ਰਣਜੀਤ ਬਾਗ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਨੇ ਮੁਲਜ਼ਮ ਭੈਣ ਅਤੇ ਉਸਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਗ੍ਰਿਫਤ 'ਚ ਭੈਣ ਨੇ ਵੀ ਆਪਣਾ ਬਿਆਨ ਦਿੱਤਾ। ਉਸਨੇ ਇਲਜ਼ਾਮ ਲਗਾਏ ਕਿ ਉਸਦਾ ਚਚੇਰਾ ਭਰਾ ਉਸਦੇ ਨਾਲ ਛੇੜਛਾੜ ਕਰਦਾ ਸੀ, ਜਿਸ ਤੋਂ ਬਾਅਦ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਆਪਣੇ ਭਰਾ ਨੂੰ ਮਾਰਨ ਦਾ ਕੋਈ ਵੀ ਅਫਸੋਸ ਨਹੀਂ ਹੈ।
ਤਾਂ ਵੀ ਮੇਰੇ ਤੇ ਯਕੀਨ ਨਹੀਂ ਕਰ ਰਹੇ ਹੈਗੇ।
ਉਹ ਤੁਹਾਨੂੰ ਛੇੜਦਾ ਸੀਗਾ ਜੀ?
ਕੀ ਛੇੜਦਾ ਸੀਗੇ?
ਹਾਂਜੀ।
ਫਿਰ ਤੁਸੀਂ ਇਹਨੂੰ ਕਿਹਾ ਘਰ ਕਿਉਂ ਨਹੀਂ ਕਿਹਾ? ਤੁਸੀਂ ਕਿਹਾ ਵੀ
ਦੱਸਿਆ, ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ। ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗਲਤ ਉਹਨਾਂ ਨੇ ਸਾਡੇ ਤੇ ਹੀ ਇਲਜ਼ਾਮ ਲਗਾਉਣਾ।
ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ?
ਲੱਕੜ ਦਾ ਜੋ ਲੱਭਾ ਸੀਗਾ, ਮਾਰ ਦਿੱਤਾ ਸਿਰ।
ਉਹ ਘਰ
ਮੇਰੇ ਚਾਚੇ ਦਾ ਬੇਟਾ। ਇਹ ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ।
ਇਹ ਜਿਹੜਾ ਮੁੰਡਾ ਸੀਗਾ, ਇਹ ਕੀ ਇਹ ਕੀ ਲੱਗਦਾ ਤੁਹਾਡਾ?
ਇਹ ਮੇਰੇ ਨਾਲ ਪੜਿਆ ਹੋਇਆ।
ਇਹ ਘਰ ਸੀਗਾ ਤੁਹਾਡੇ ਤੋਂ?
ਹਾਂਜੀ।
ਤੁਸੀਂ ਦੋਨਾਂ ਰਲ ਕੇ ਮਾਰਿਆ?
ਨਹੀਂ, ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ। ਛਡਾਉਣ ਦੇ ਜਦੋਂ ਇਹਨੇ ਛਡਾਇਆ ਨਾ, ਇਹ- ਉਹ ਪਹਿਲੇ ਇਹਨੂੰ ਪਿਆ ਨੰਨੂ, ਉਸ ਤੋਂ ਬਾਅਦ ਇਹਨੇ- ਇਹਦੇ ਹੱਥ 'ਚ ਜੋ ਆਇਆ ਉਹਨੇ ਮਾਰ ਦਿੱਤਾ ਤੇ ਉਹ ਥੱਲੇ ਡਿੱਗ ਗਿਆ।
ਉਸ ਤੋਂ ਮਾਰ
ਉਸ ਤੋਂ ਬਾਅਦ ਮਾਰ ਕੇ ਤੇ ਉਹਨੂੰ ਸੁੱਟ ਆਏ ਸੀਗੇ।
ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਐਸਪੀ ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਜੋ ਮ੍ਰਿਤਕ ਨੌਜਵਾਨ ਸੀ, ਉਸਨੇ ਆਪਣੀ ਭੈਣ ਨੂੰ ਆਪਣੇ ਪ੍ਰੇਮੀ ਦੇ ਨਾਲ ਘਰ ਦੇ ਵਿੱਚ ਵੇਖ ਲਿਆ ਸੀ। ਜਿਵੇਂ ਹੀ ਭਰਾ ਨੇ ਵਿਰੋਧ ਕੀਤਾ ਤਾਂ ਉਸਦਾ ਬਾਲੇ ਮਾਰ ਕੇ ਕਤਲ ਕਰ ਦਿੱਤਾ ਗਿਆ।
ਇਹ ਨਾ ਮਿਤੀ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਐਸਐਚਓ ਦੀਨਾਨਗਰ ਇੰਸਪੈਕਟਰ ਮਨੋਜ ਕੁਮਾਰ ਨੂੰ ਇਤਲਾਹ ਮਿਲੀ ਸੀ ਵੀ ਪਿੰਡ ਸੀਹੋਵਾਲ ਦੇ ਸੂਏ ਦੀ ਪਟੜੀ ਤੇ ਕੋਈ ਡੈੱਡ ਬੋਡੀ ਪਈ ਹੈ ਔਰ ਐਸਐਚਓ ਦੀਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮੁਲਾਹਜ਼ਾ ਮੌਕਾ ਕੀਤਾ, ਚੈੱਕ ਕਰਨ ਤੇ ਜਿਹੜੀ ਹੈਗੀ ਆ ਤਕਰੀਬਨ ਅਠਾਰਾਂ ਉੱਨੀ ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਮੌਕੇ ਤੋਂ ਮਿਲੀ ਹੈ, ਜਿਸ ਦੇ ਸਿਰ ਤੇ ਸੱਟਾਂ ਦਾ ਨਿਸ਼ਾਨ ਸੀ। ਸੋ ਮੁੱਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ, ਪ੍ਰਿਆ ਨਾਂ ਦੀ ਲੜਕੀ ਹੈ, ਪ੍ਰਿਆ ਪੁੱਤਰੀ ਸਲਵਿੰਦਰ ਸਿੰਘ, ਪਿੰਡ ਦਾਖਲਾ, ਤੋ ਇਹਨਾਂ ਨੇ ਆਪਣੇ ਅਹ, ਮਿੱਤਰ ਦੇ ਨਾਲ, ਉਹ ਲੜਕਾ ਬੋਬੀ ਨਾਂ ਦਾ ਲੜਕਾ ਹੈਗਾ ਪਿੰਡ ਟੋਟੀਆਂ ਦਾ, ਉਹਦੇ ਨਾਲ ਦੇ ਇਲਿਸਿਟ ਰਿਲੇਸ਼ਨ ਸੀ। ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਤੇ ਇਹਨੂੰ ਸੱਟਾਂ ਮਾਰ ਕੇ ਲੜਕੀ ਦੇ ਘਰੇ ਹੀ ਜਿਹੜਾ ਹੈਗਾ ਇਹਦਾ ਆਉਣ ਜਾਣ ਸੀ ਲੜਕੇ ਦਾ, ਜਿਹੜਾ ਉਹਦਾ ਰਿਲੇਸ਼ਨ ਸੀ। ਜਦੋਂ ਇਹ ਲ- ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ, ਰੋਹਿਤ ਮੌਕੇ ਤੇ ਆ ਗਿਆ ਤਾਂ ਇਸ ਚੀਜ਼ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਇਹ ਇਨਸਲਟ ਦੇ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਲੜਕੇ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ੍ਹ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਹ ਸੂਏ ਤੇ ਆ ਕੇ ਸੁੱਟ ਦਿੱਤਾ ਸੀ। ਉੱਥੇ ਇਹਦੀ ਚੀਜ਼ ਦੀ ਸ਼ਨਾਖਤ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਇਹਨਾਂ ਜਿਹੜੇ ਪੇਰੈਂਟਸ ਨੇ ਇਸ ਚੀਜ਼ ਦੀ ਸ਼ਨਾਖਤ ਕੀਤੀ। ਇਸ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ ਸੋ ਇੱਕ ਸੌ ਚੌਂਤੀ ਇੱਕ ਸੌ ਸੋਲਾਂ ਨੌ ਦੋ ਹਜ਼ਾਰ ਚੌਵੀ, ਇੱਕ ਸੌ ਤਿੰਨ, ਦੋ ਸੌ ਅਠੱਤੀ, ਤਿੰਨ ਸਬ ਸੈਕਸ਼ਨ ਪੰਜ ਭਾਰਤੀ ਨਿਆਂ ਸੰਹਿਤਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਸੋ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲੜਕਾ ਜਿਹੜਾ ਹੈਗਾ ਇਹਦੇ ਚਾਚੇ ਲੜਕਾ ਮਰਨ ਵਾਲਾ ਇਹਨੂੰ ਰੋਕਦਾ ਸੀ, ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ 'ਚ ਇਹਨਾਂ ਨੇ ਇਹਦਾ ਮਰਡਰ ਕੀਤਾ। ਸੋ ਇਹਨਾਂ ਦੋਵਾਂ ਅਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ।
ਸਰ, ਕਿੰਨੇ ਨਜਾਇਜ਼ ਸੰਬੰਧਾਂ ਦੇ ਕਾਰਨ ਸਰ ਇਹ?
ਹਾਂ ਬਿਲਕੁਲ, ਇਹ ਨਜਾਇਜ਼ ਸੰਬੰਧਾਂ ਕਰਕੇ ਹੀ ਇਹਨਾਂ ਨੇ ਆਪਸ 'ਚ ਜਿਹੜੀ ਇਹਨੂੰ ਖੁੰਦਕ ਸੀ ਉਹ ਇਹ ਚੀਜ਼ ਨੂੰ ਰੋਕਦਾ ਸੀ ਤੇ ਅਹ, ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤੇ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਇਹਨਾਂ ਨੂੰ ਮਰਡਰ ਕਰ ਦਿੱਤਾ।
ਕਿੰਨੀ ਕੁ ਏਜ ਸੀਗੀ ਉਹਨਾਂ ਦੀ?
ਇਹ ਤਕਰੀਬਨ ਇਹਨਾਂ ਦੀ ਅਠਾਰਾਂ ਉੱਨੀ ਸਾਲ ਉਮਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਅਕਿਊਜ਼ ਨੇ ਉਹਨਾਂ ਦੀ ਵੀ ਅਠਾਰਾਂ ਉੱਨੀ ਸਾਲ ਦੇ ਕਰੀਬ ਏਜ।
ਫਿਲਹਾਲ ਪੁਲਿਸ ਦੇ ਵੱਲੋਂ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਜਾਇਜ਼ ਸਬੰਧਾਂ ਕਰਕੇ ਭੈਣ ਵੱਲੋਂ ਆਪਣੇ ਹੀ ਚਚੇਰੇ ਭਰਾ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਾਰਵਾਈ ਕਰਦੀ ਹੈ, ਇਹ ਦੇਖਣਾ ਲਾਜ਼ਮੀ ਹੋਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.